ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਬਲਬੋਸਤੀ ਬਲਬੋਸਤੀ। ਸੌਰੀ, ਸਵੇਰੇ ਸਵੇਰੇ ਹਲੇ ਉੱਠੇ ਹੀ ਆ, ਗੱਡੀ ਚਾਰਜ ਨਹੀਂ ਕੀਤੀ। ਚਾਰਜ ਕਰ ਲਈ, ਪਰ ਤੁਸੀਂ ਕਹਿ ਲਓ ਵੀ ਹਲੇ ਤੱਕ ਜਾਂ ਤਾਂ ਬੈਟਰੀ ਦਾ ਅਸਰ ਨਹੀਂ ਪਹੁੰਚਿਆ ਹੈਗਾ ਇੰਜਣ ਤੱਕ। ਅੱਜ ਮੇਰੀ ਇੱਕ ਪੋਸਟ ਤੇ ਮੈਂ ਦੋ ਕਮੈਂਟ ਪੜ੍ਹੇ, ਬੜੀ ਖੁਸ਼ੀ ਹੋਈ ਮੈਨੂੰ। ਕੀ ਕਮੈਂਟ ਪੜ੍ਹੇ? ਇੱਕ ਬਾਈ ਜੀ ਦਾ ਕਮੈਂਟ ਆਇਆ ਹੋਇਆ, ਕਹਿੰਦੇ ਜੀ ਤੁਸੀਂ ਤਾਂ ਕਹਿੰਦੇ ਸੀਗੇ ਵੀ ਕਿਸਾਨ ਅੰਦੋਲਨ ਵੇਲੇ ਤੁਸੀਂ ਜੇਲ੍ਹ 'ਚ ਸੀ, ਤੁਸੀਂ ਤਾਂ ਕਹਿੰਦੇ ਹੋ ਮੈਂ ਕੈਨੇਡਾ ਸੀ। ਭਲੇ ਲੋਕੋ, ਕਿਸਾਨ ਅੰਦੋਲਨ ਬਹੁਤ ਲੰਬਾ ਸਮਾਂ ਚੱਲ ਚੱਲਿਆ। ਮੈਂ ਜੇਲ੍ਹ 'ਚ ਰਿਹਾ ਨੌਂ ਮਹੀਨੇ ਤੇ ਕਿਸਾਨ ਅੰਦੋਲਨ ਕਿੰਨਾ ਚਿਰ ਚੱਲਿਆ ਤੁਸੀਂ ਆਪ ਅੰਦਾਜ਼ਾ ਲਾ ਲਓ। ਕਿਸਾਨ ਅੰਦੋਲਨ ਸ਼ੁਰੂ ਹੁੰਦਾ ਵੀਹ ਸੌ ਵੀਹ 'ਚ ਤੇ ਮੈਂ ਜੇਲ੍ਹ ਜਾਂਦਾ ਜੂਨ ਇੱਕੀ ਵੀਹ ਸੌ ਇੱਕੀ। ਮੈਂ ਬਹੁਤ ਵਾਰ ਇਹ ਚੀਜ਼ ਦੱਸੀ ਹੈ। ਤੇ ਮੈਂ ਜੇਲ੍ਹ 'ਚੋਂ ਜਿਵੇਂ ਕਹਿ ਲਓ ਵੀ ਫਰਾਰ ਹੁੰਨਾ, ਉਹ ਹੁੰਨਾ ਮੈਂ ਜਨਵਰੀ ਸਤਾਈ ਵੀਹ ਸੌ ਬਾਈ, ਠੀਕ ਹੈ ਜੀ, ਤਕਰੀਬਨ ਦਸ ਕੁ ਮਹੀਨੇ, ਉਹ ਦਸ ਮਹੀਨੇ ਮੈਂ ਜੇਲ੍ਹ 'ਚ ਰਹਿਣਾ। ਦੂਸਰੀ ਚੀਜ਼ ਕਹਿੰਦੇ ਜੀ ਪਹਿਲਾਂ ਤੁਸੀਂ ਦੀਪ ਸਿੱਧੂ ਨੂੰ ਸ਼ਹੀਦ ਕਹੀ ਗਏ, ਮੰਨੀ ਜਾਂਦੇ ਹੋ, ਅੰਮ੍ਰਿਤਪਾਲ ਨੂੰ ਕਹੀ ਜਾਂਦੇ ਹੋ, ਹੁਣ ਤੁਸੀਂ ਸੇਖੋਂ ਸਾਹਿਬ ਦੀ ਸਪੋਰਟ ਕਰਨ ਲੱਗ ਗਏ, ਬਖਸ਼ੋ ਅੱਗ ਲਾਉਣ ਨੂੰ। ਮੈਂ ਕਿਹਾ ਜੀ ਕਿ ਜਿਹੜਾ ਕੋਈ ਵਧੀਆ ਕੈਂਡੀਡੇਟ ਆ ਤੁਹਾਡੀ ਸੀਟ ਤੇ, ਜਿਹੜਾ ਤੁਹਾਨੂੰ ਲੱਗਦਾ ਵੀ ਕਿਸੇ ਏਜੰਸੀ ਦਾ ਨਹੀਂ, ਕਿਸੇ ਉਸ ਦਾ ਨਹੀਂ, ਤੁਸੀਂ ਉਹਨੂੰ ਵੋਟ ਪਾ ਦਿਓ। ਅਸੀਂ ਨਹੀਂ ਕਿਹਾ ਤੁਸੀਂ ਸੇਖੋਂ ਸਾਹਿਬ ਨੂੰ ਵੋਟ ਪਾਓ, ਜੇ ਤੁਹਾਨੂੰ ਸੇਖੋਂ ਸਾਹਿਬ ਤੋਂ ਇੰਨਾ ਡਰ ਲੱਗਦਾ, ਪਹਿਲੀ ਗੱਲ। ਹਾਂ, ਅੰਮ੍ਰਿਤਪਾਲ ਦਾ ਕੋਈ ਬੰਦਾ, ਦੀਪ ਸਿੱਧੂ ਦੀ ਜਥੇਬੰਦੀ ਦਾ ਕੋਈ ਬੰਦਾ ਮੇਰੀ ਸੀਟ ਤੋਂ ਖੜਾ ਹੁੰਦਾ, ਮੈਂ ਜ਼ਰੂਰ ਵੋਟ ਪਾਉਂਦਾ। ਪਰ ਫਿਰ ਵੀ ਮੈਂ ਇਹ ਨਾ ਦੇਖਦਾ ਵੀ ਉਹ ਦੀਪ ਸਿੱਧੂ ਹੋਣਾਂ ਵੱਲੋਂ ਆ ਜਾਂ ਅੰਮ੍ਰਿਤਪਾਲ ਹੋਣਾਂ ਵੱਲੋਂ ਆ ਜਾਂ ਕਿਸੇ ਮੇਰੀ ਉਸ ਦੇ ਵੱਲੋਂ ਆ, ਪਰ ਬੰਦਾ ਸਿਰੇ ਦਾ ਗੰਦਾ, ਮੈਂ ਨਹੀਂ ਵੋਟ ਪਾਉਂਦਾ ਉਹਨੂੰ। ਮੈਂ ਨਹੀਂ ਪਾਉਂਦਾ ਵੀ ਅਕਾਲੀ ਦਲ ਨੇ ਟਿਕਟ ਦੇ ਕੇ ਭੇਜਤਾ, ਕਾਂਗਰਸ ਨੇ ਟਿਕਟ ਦੇ ਕੇ ਭੇਜਤਾ, ਮੈਂ ਇਹਨੂੰ ਵੋਟ ਪਾ ਦੂੰਗਾ, ਜਾਂ ਦੀਪ ਸਿੱਧੂ ਉਹਨਾਂ ਨੇ ਭਾਈ ਇਹਨੂੰ ਭੇਜਤਾ ਦੇ ਕੇ, ਤੇ ਮੈਂ ਉਹਨਾਂ ਦੀ ਕਚਹਿਰੀ 'ਚ ਰੱਖਦਾ ਵੀ ਭਾਈ ਇਹ ਬੰਦਾ ਸਹੀ ਨਹੀਂ ਹੈਗਾ, ਅਸੀਂ ਇਹਨੂੰ ਵੋਟ ਨਹੀਂ ਪਾਉਣੀ। ਪਰ ਮੈਂ ਕਿਸੇ ਦਾ ਅੰਨ੍ਹਾ ਭਗਤ ਨਹੀਂ, ਮੈਂ ਕਿਸੇ ਦਾ ਅੰਨ੍ਹਾ ਫੋਲੋਅਰ। ਦੂਸਰੀ ਆ ਗਈ, ਕਹਿੰਦੇ ਬਾਈ ਜੀ ਤੁਸੀਂ ਵੀ ਤਾਂ ਇੱਕ ਬਲੈਕਮੇਲਰ ਹੀ ਹੋ। ਉਹ ਭੈਣ ਜਦੋਂ ਮੈਂ ਕਿਹਾ ਕਦੋਂ ਆ ਮੈਂ ਬਲੈਕਮੇਲਰ? ਤੁਸੀਂ ਤਾਂ ਬੇਇੱਜ਼ਤੀ ਕਰਾਤੀ ਯਾਰ ਮੇਰੀ। ਤੂੰ ਬਲੈਕਮੇਲਰ ਦੀ ਗੱਲ ਕਰਦਾ, ਮੈਂ ਕਹੀ ਜਾਂਦਾ ਮੈਂ ਕਾਤਲ, ਮੈਂ ਚੋਰ, ਮੈਂ ਠੱਗ, ਮੈਂ ਸਾਰਾ ਕੁਝ ਯਾਰ, ਤੂੰ ਬਲੈਕਮੇਲਰ ਦੀ ਗੱਲ ਕਰਦਾ। ਤੇ ਕਰ ਕਿਹਨੂੰ ਰਿਹਾ ਬਲੈਕਮੇਲ? ਢਿੱਡ ਕਿਹਦਾ ਦੁਖਦਾ ਹੈ ਬਲੈਕਮੇਲ ਕਰੇ ਤੋਂ? ਕਰ ਕਿਹਨੂੰ ਰਿਹਾ ਬਲੈਕਮੇਲ? ਕਿਸੇ ਗਰੀਬ ਨੂੰ ਕਰ ਰਿਹਾ ਵੀ ਲੈ ਦਸ ਹਜ਼ਾਰ ਰੁਪਇਆ ਦੇ, ਨਹੀਂ ਤੇਰਾ ਘਰ ਉਡਾ ਦੂੰ, ਜਾਂ ਤੇਰਾ ਰੁਜ਼ਗਾਰ ਖੋਲੂੰ, ਜਾਂ ਤੈਨੂੰ ਨੌਕਰੀ ਨਹੀਂ ਦੇਣੀ ਮੈਂ, ਪਹਿਲਾਂ ਦਸ ਹਜ਼ਾਰ ਦੀ ਰਿਸ਼ਵਤ ਲਿਆ ਕੇ ਦੇ। ਬਲੈਕਮੇਲ ਕਿਸੇ ਉਸ ਨੂੰ ਕਰ ਰਿਹਾ? ਬਲੈਕਮੇਲ ਕਰ ਰਿਹਾ ਪਵਨ ਖੇੜੇ ਵਰਗੇ ਚਗਲਾਂ ਨੂੰ, ਬਲੈਕਮੇਲ ਕਰ ਰਿਹਾ ਤੋਮਰ ਵਰਗਿਆਂ ਨੂੰ, ਬਲੈਕਮੇਲ ਕਰ ਰਿਹਾ ਝੰਡੇ ਵਰਗਿਆਂ ਨੂੰ। ਹਾਂ ਹੈਗਾ ਮੈਂ ਬਲੈਕਮੇਲਰ? ਦੱਸੋ, ਤੁਹਾਡਾ ਢਿੱਡ ਦੁਖਦਾ ਕੋਈ?
ਤੇ ਤੁਸੀਂ ਤੁਸੀਂ ਮੈਨੂੰ ਇੱਕੋ ਹੀ ਉਪਾਧੀ ਦਿੱਤੀ ਹੈ ਯਾਰ, ਮੈਂ ਤਾਂ ਚਾਰ ਆ। ਮੈਂ ਤਾਂ ਇਹ ਕਿਹਾ ਵੀ ਮੈਂ ਤਾਂ ਭਾਈ ਇੱਧਰ ਆ। ਤੁਹਾਡੀ ਹਿੰਮਤ ਹੈ ਤੁਸੀਂ ਆਪਦੇ ਕਿਸੇ ਲੀਡਰ ਵੱਲ ਉਂਗਲ ਕਰਦੇ ਹੋ ਵੀ ਆ ਆਏ ਆ? ਮਲੂਕੇ ਦੀ ਨੂੰਹ ਜਾਈ ਜਾਂਦੀ ਆ ਬੀਜੇਪੀ ਚ, ਮਲੂਕਾ ਅਕਾਲੀ ਦਲ ਚ, ਬਾਜਵੇ ਦਾ ਭਰਾ ਕਿਸੇ ਹੋਰ ਪਾਰਟੀ 'ਚ, ਬਾਜਵਾ ਆਪ ਕਿਸੇ ਹੋਰ ਪਾਰਟੀ 'ਚ। ਕਿਹੜੀ ਪਾਰਟੀ ਆ ਤੁਹਾਡੇ ਜਿਹਦੇ ਘਰੇ ਇੱਕ ਲੀਡਰ ਦੇ ਘਰੇ ਦੋ ਝੰਡੇ ਨਹੀਂ ਲੱਗੇ ਹੋਏ? ਕਿਹੜੀ ਪਾਰਟੀ ਆ? ਕਿਹੜੀ ਆਈਡੀਓਲੋਜੀ ਦੀ ਗੱਲ ਕਰਦੇ ਹੋ ਤੁਸੀਂ? ਪਾਰਟੀ ਸਿਸਟਮ ਨੇ ਤਾਂ ਸਾਨੂੰ ਤਬਾਹ ਕੀਤਾ। ਅਸੀਂ ਇਹ ਕਹਿੰਦੇ ਆ, ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਤੁਸੀਂ ਆਪਦੇ ਲੀਡਰ ਨਹੀਂ ਚੁਣ ਸਕਦੇ? ਸਾਨੂੰ ਅਕਲ ਹੈ ਨਹੀਂ ਸਾਡੇ ਲੀਡਰ ਚੁਣਨ ਦੀ? ਸਾਡੇ ਧੀਆਂ ਪੁੱਤ ਪੜ੍ਹੇ ਲਿਖੇ ਨਹੀਂ? ਸਾਡੇ ਧੀਆਂ ਪੁੱਤ ਜੱਜ, ਇੰਜੀਨੀਅਰ, ਡਾਕਟਰ ਨਹੀਂ? ਤੇ ਅਸੀਂ ਰਾਜਨੀਤੀ 'ਚ ਆਪਦੇ ਬੱਚਿਆਂ ਨੂੰ ਕਿਉਂ ਨਹੀਂ ਪਾ ਰਹੇ ਬਈ? ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਮੀਰੀ ਪੀਰੀ ਦਾ ਸਿਧਾਂਤ ਸਾਡਾ ਜੀ, ਮੀਰੀ ਪੀਰੀ ਦਾ ਸਿਧਾਂਤ, ਸਾਨੂੰ ਛੇਵੇਂ ਪਾਤਸ਼ਾਹ ਮੀਰੀ ਪੀਰੀ ਦਾ ਸਿਧਾਂਤ ਦੇ ਗਏ, ਤੇ ਦੂਜੇ ਪਾਸੇ ਤੁਸੀਂ ਆਪਦੇ ਘਰੇ ਬੱਚੇ ਨੂੰ ਕਹਿੰਦੇ ਹੋ ਤੂੰ ਕਾਕਾ ਰਾਜਨੀਤੀ 'ਚ ਨਹੀਂ ਜਾਣਾ। ਥੂ ਆਏ ਜੇ ਸਿੱਖਾਂ ਤੇ। ਮੈਂ ਸ਼ਰੇਆਮ ਕਹਿਣਾ, ਮੈਂ ਥੂ ਕਰਦਾ, ਮੈਂ ਥੂ ਆਏ ਜੇ ਲੀਡਰਾਂ ਤੇ। ਬੇਵਕੂਫ ਹਾਂ ਅਸੀਂ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਹੋ ਤੁਸੀਂ। ਮੈਂ ਨਹੀਂ ਕਰਦਾ ਫੋਲੋ, ਮੈਂ ਕਿਸੇ ਪਾਰਟੀ ਦੀ ਆਈਡੀਓਲੋਜੀ ਨਹੀਂ ਮੇਰੇ ਕੋਲ। ਮੇਰੇ ਕੋਲੇ ਕੱਲ ਨੂੰ ਬਲਵਿੰਦਰ ਸੇਖੋਂ ਵੀ ਗਲਤ ਕੰਮ ਕਰੂਗਾ, ਮੈਂ ਬਲਵਿੰਦਰ ਸੇਖੋਂ ਬਾਰੇ ਵੀ ਗਲਤ ਬੋਲੂ। ਬਲਵਿੰਦਰ ਸੇਖੋਂ ਮੇਰਾ ਕੋਈ ਭੂਆ ਦਾ ਪੁੱਤ ਲੱਗਦਾ, ਪਰ ਜਿੰਨਾ ਚਿਰ ਸੰਗਰੂਰ ਸੀਟ ਤੇ ਹੁਣ ਬਲਵਿੰਦਰ ਸੇਖੋਂ ਹੈ, ਬਾਕੀ ਹੋਰ ਵੀ ਕਈ ਲੀਡਰ ਨੇ, ਸਿਮਰਜੀਤ ਸਿੰਘ ਮਾਨ ਨੇ, ਬਾਕੀ ਨੇ, ਮੇਰੀ ਵੋਟ ਬਲਵਿੰਦਰ ਸੇਖੋਂ ਨੂੰ ਜਾਊ ਜਿਹਦਾ ਢਿੱਡ ਦੁਖਦਾ ਦੁਖੀ ਜਾਵੇ। ਮੈਂ ਕਹੂੰਗਾ ਲੋਕਾਂ ਨੂੰ ਬਲਵਿੰਦਰ ਸੇਖੋਂ ਨੂੰ ਵੋਟ ਪਾਓ, ਅਸੀਂ ਕਿਸਾਨ ਕੋਆਪਰੇਟਿਵ ਤੁਹਾਨੂੰ ਨੌਕਰੀਆਂ ਦੇਵਾਂਗੇ, ਕਹਾਂਗੇ ਅਸੀਂ। ਕਿਉਂ ਕਹੀਏ ਨਾ? ਦੂਜੇ ਨਹੀਂ ਕਹਿੰਦੇ ਕਿਲੋ ਆਟਾ ਦੇ ਦਾਂਗੇ, ਕਿਲੋ ਦਾਲ ਦੇ ਦਾਂਗੇ। ਅਸੀਂ ਕਹਾਂਗੇ ਵੀ ਅਸੀਂ ਤੁਹਾਨੂੰ ਨੌਕਰੀ ਦੇਵਾਂਗੇ, ਤੁਹਾਡੇ ਘਰੇ ਰੁਜ਼ਗਾਰ ਦੇਵਾਂਗੇ, ਉਹ ਵੀ ਪਹਿਲਾਂ ਦੇਵਾਂਗੇ, ਬਾਅਦ ਚੋਂ ਨਹੀਂ। ਵੋਟਾਂ ਤੋਂ ਪਹਿਲਾਂ ਦੇਵਾਂਗੇ, ਬਾਅਦ ਚੋਂ ਨਹੀਂ, ਪਹਿਲਾਂ ਸਿਲੈਕਸ਼ਨ ਕਰਾਂਗੇ। ਪਰ ਵੋਟ ਉੱਥੇ ਪਾਇਓ ਜਿੱਥੇ ਤੁਹਾਡਾ ਰੁਜ਼ਗਾਰ ਆ, ਜਿੱਥੇ ਤੁਹਾਡੀ ਰੋਜੀ ਆ, ਜਿੱਥੇ ਤੁਹਾਡਾ ਰਿਜ਼ਕ ਆ, ਜਿੱਥੇ ਤੁਹਾਡੇ ਪੋਤੇ ਪੋਤੀਆਂ ਤੱਕ ਦੇ ਸਵਾਲ ਨੇ। ਮੈਂ ਤੁਹਾਡੇ ਵਰਗਾ ਨਹੀਂ। ਤੇ ਐਕਸੈਪਟ ਕਰਨ 'ਚ ਕੋਈ ਗਲਤ ਗੱਲ ਹੈ? ਜੇ ਤੁਸੀਂ ਗਲਤ ਹੋ, ਕਿਸੇ ਟਾਈਮ ਗਲਤ ਰਹੇ, ਮੈਂ ਕਹਿਣਾ, ਮੈਂ ਤਾਂ ਹੁਣ ਵੀ ਕਹਿਣਾ, ਮੈਂ ਹੁਣ ਵੀ ਗਲਤ ਆ। ਮੈਂ ਕਹਿਣਾ ਕਿਸੇ ਮੈਨੂੰ ਫੋਲੋ ਕਰੋ ਜਾਂ ਮੇਰਾ ਮੈਂ ਲੀਡਰ ਬਣਨਾ ਕੋਈ, ਮੈਂ ਡਿੰਡੀਆ ਲੈਣੀ ਹੈ। ਮੈਂ ਇੱਕ ਖਰੜਾ ਦਿੱਤਾ ਹੈ। ਲੈ ਅੱਛਾ, ਦੂਸਰੀ ਚੀਜ਼, ਜਿਹੜੇ ਭਾਈ ਸਾਹਿਬ ਕਮੈਂਟ ਕਰਨ ਆ ਜਾਂਦੇ ਆ ਵੀਡੀਓ ਥੱਲੇ, ਖਰੜਾ ਪੜ੍ਹਿਆ ਜਾ ਕੇ ਤੁਸੀਂ ਇੱਕ ਦਿਨ ਵੀ ਕਿਤੇ ਖਰੜਾ ਪੜ੍ਹਿਆ ਹੋਵੇ? ਅਸੀਂ ਸੁਝਾਅ ਮੰਗੇ, ਅਸੀਂ ਮੰਗਿਆ ਜੀ ਇਹਦੇ ਵਿੱਚ ਕੋਈ ਗਲਤੀਆਂ ਨੇ ਦੱਸੋ, ਅਸੀਂ ਕਿਹਾ ਜੀ ਇਹ ਤੇ ਕੋਈ ਸੋਧ ਕਰਨ ਵਾਲੀ ਆ ਦੱਸੋ। ਉਹ ਟਾਈਮ ਨਹੀਂ ਹੈ, ਖਰੜਾ ਪੜ੍ਹਨ ਦਾ ਟਾਈਮ ਨਹੀਂ, ਦੋ ਪੇਜ ਖਰੜਾ ਪੜ੍ਹਨ ਦਾ ਟਾਈਮ ਨਹੀਂ, ਦੋ ਪੇਜ ਵੀ ਖਰੜੇ ਤੇ ਕੋਈ ਵਿਚਾਰ ਦਈਏ।
ਵੀ ਖਰੜੇ ਤੇ ਦਈਏ, ਨਾ ਕਿ ਜਗਮਨਦੀਪ ਤੇ ਦਈਏ। ਤੇ ਮੈਂ ਉਸ ਚੀਜ਼ ਦਾ ਅੰਗ ਵੀ ਹੈ ਨਹੀਂ ਜਿਹੜੇ ਥੱਲੇ ਗਰਾਊਂਡ ਤੇ ਬਣਾ ਰਹੇ ਨੇ। ਮੈਂ ਕਹਿੰਦਾ ਸ਼ਾਬਾਸ਼ ਆ ਉਹ ਧੀਆਂ ਪੁੱਤਾਂ ਦੇ, ਸ਼ਾਬਾਸ਼ ਆ ਉਹਨਾਂ ਨੇ ਜਿਨ੍ਹਾਂ ਨੇ ਹੁਣ ਪ੍ਰਸ਼ਾਸਨ ਦੇ ਮੂਹਰੇ ਹਿੱਕ ਡਾਉਣਗੇ ਵੀ ਭਾਈ ਆਪਦਾ ਪਿੰਡ ਤੁਸੀਂ ਆਪ ਹੀ ਬਚਾ ਲਓ। ਮੈਂ ਐਨ ਆਰ I ਨੂੰ ਬੇਨਤੀ ਕਰਦਾ, ਇੱਕ ਦਵਾਨੀ ਕਿਸੇ ਨੂੰ ਫੰਡ ਨਾ ਦਿਓ, ਕਬੱਡੀ ਤੋਂ ਲੈ ਕੇ ਚੋਣਾਂ ਤੱਕ ਤਿੰਨ ਸਾਲ ਕਿਸੇ ਨੂੰ ਫੰਡ ਨਾ ਦਿਓ, ਉਹ ਫੰਡ ਆਪਦੇ ਪਿੰਡ 'ਚ ਤੁਸੀਂ ਲਾ ਲਓ। ਚਾਰ ਐਨ ਆਰ I ਮਿਲ ਕੇ ਆਪਦੇ ਪਿੰਡ 'ਚ ਕੋਈ ਸਥਾਪਿਤ ਕਰ ਲਓ ਕੋਈ ਚੀਜ਼ ਜਿਹੜੇ ਦਾ ਤੁਹਾਡੇ ਪਿੰਡ ਨੂੰ ਫਾਇਦਾ ਹੋਵੇ, ਸਦੀਆਂ ਤੱਕ ਲੋਕ ਤੁਹਾਨੂੰ ਯਾਦ ਰੱਖਣਗੇ, ਫਲਾਨੇ ਸਿੰਘ ਦਾ ਪੁੱਤ ਸੀਗਾ, ਆਹ ਚੀਜ਼ ਸਾਡੇ ਲਈ ਬਣਾ ਗਿਆ। ਛੱਡ ਦੋ ਇਹਨਾਂ ਦਾ ਖਹਿੜਾ। ਬਸ ਇੰਨੀ ਬੇਨਤੀਆਂ ਸੀਗੀਆਂ। ਮੈਂ ਸਿਰਫ ਉਹ ਦੋ ਕਮੈਂਟਾਂ ਦੇ ਜਵਾਬ ਦੇਣ ਲਈ ਇਹ ਵੀਡੀਓ ਬਣਾਇਆ ਸੀ, ਅਦਰਵਾਈਜ਼ ਮੈਨੂੰ ਕੋਈ ਲੋੜ ਨਹੀਂ ਕਿਸੇ ਨੂੰ ਜਵਾਬ ਦੇਣ ਦੀ, ਨਾ ਹੀ ਆਪਾਂ ਕਦੇ ਦਿੱਤਾ। ਉਹ ਤੁਸੀਂ ਕੀ ਮਾੜੇ ਮਰਦੇ ਹੋ? ਅਸੀਂ ਕੋਸ਼ਿਸ਼ ਕਰਨ ਵਾਲਿਆਂ 'ਚ ਹੋਵਾਂਗੇ, ਅਸੀਂ ਉੱਪਰ ਜਾ ਕੇ ਕਹਿਣ ਜੋਗੇ ਹੋਵਾਂਗੇ ਵੀ ਅਸੀਂ ਦਸ ਜਣਿਆਂ ਨੂੰ ਰੁਜ਼ਗਾਰ ਦੇ ਕੇ ਆਏ ਆ ਤੇ ਕੀਤਾ ਹੋਇਆ, ਦੋ ਸੌ ਚੁਣ ਲਿਆ ਤੇ ਪੰਜਾਹ ਨੂੰ ਪਹਿਲਾਂ ਦੇਈ ਬੈਠੇ ਆ, ਢਾਈ ਸੌ ਹੋ ਗਿਆ ਟੋਟਲ, ਜਿਨ੍ਹਾਂ ਨੂੰ ਪ੍ਰੋਬੇਸ਼ਨ ਦੇ ਕੇ ਤੋਰ ਦਿਆਂਗੇ ਇੱਕ ਤਰੀਕ ਨੂੰ, ਫੀਲਡ 'ਚ ਔਨ ਕਰ ਦਿਆਂਗੇ। ਫਿਰ ਵੀ ਡਰ ਨਹੀਂ ਕੋਈ ਫੇਲੂਅਰ ਦਾ ਵੀ ਫੇਲ ਹੋ ਜਾਂਗੇ। ਇਹ ਚੀਜ਼ਾਂ ਐ ਨਹੀਂ ਕੀਤੀਆਂ ਜਾਂਦੇ ਹੁੰਦੇ, ਆਪਦਾ ਘਰ ਫੂਕ ਕੇ ਤਮਾਸ਼ਾ ਦੇਖਣਾ ਪੈਂਦਾ, ਫਿਰ ਪਤਾ ਲੱਗਦਾ। ਧੰਨਵਾਦ।